ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਸ਼ਾਮ ਦਾ ਟਾਈਮ ਹੈ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਮੈਂ ਇਸ ਟਾਈਮ ਬੈਠੀ ਹਾਂ ਜੀ ਸ਼ੈੱਡ ਦੇ ਥੱਲੇ ਖੁਰਨੀ ਦੇ ਉੱਪਰ, ਕਿਉਂਕਿ ਉੱਧਰ ਅੱਜ ਚੱਲ ਰਿਹਾ ਗਾ ਰਸੋਈ ਦੇ ਵਿੱਚ ਕੰਮ ਤੇ ਸੈਲਫ ਪਾਉਣੀ ਆ, ਫਰਸ਼ ਆਪਣਾ ਪਾਇਆ ਹੋਇਆ, ਇਹ ਸੈਲਫ ਪਾਉਣੀ ਆ, ਉਹਦੇ ਵਾਸਤੇ ਮਤਲਬ ਝੀਰੀ ਜਿਵੇਂ ਆਪਾਂ ਕਹਿੰਦੇ ਕੰਧ ਦੇ ਵਿੱਚ ਲਗਾ ਰਹੇ ਨੇ, ਉਹਦਾ ਕਰਕੇ ਸ਼ੋਰ ਬਹੁਤ ਹੋ ਰਿਹਾ ਸੀ। ਦਿਨ ਦੇ ਟਾਈਮ ਜੀ ਅੱਜ ਲਾਈਟ ਹੈ ਨਹੀਂ ਸੀ ਤੇ ਵੱਛੀਆਂ ਵੀ ਤੁਸੀਂ ਦੇਖ ਰਹੇ ਹੋ ਬਾਹਰ ਰਿੰਗ ਰਹੀਆਂ, ਬਾਹਰ ਬੰਨੀਆਂ ਹੋਈਆਂ, ਤੇ ਕਿਉਂਕਿ ਅੱਜ ਥੋੜ੍ਹਾ ਸੰਨੀ ਦਾ ਵੀ ਕੰਮ ਲੇਟ ਹੋ ਗਿਆ ਤੇ ਮੈਂ ਵੀ ਅੱਜ ਸਿਰ ਸੁਰ ਨਹੀਂ ਵਾਹੁਣ ਦਾ ਟਾਈਮ ਹੀ ਨਹੀਂ ਮਿਲਿਆ ਜੀ, ਅੱਜ ਕੰਮ ਬਹੁਤ ਜ਼ਿਆਦਾ ਸੀ, ਕਿਉਂਕਿ ਇੱਕ ਸਾਈਡ ਤਾਂ ਮਤਲਬ ਕਿ ਆਪਣੇ ਮਿਸਤਰੀ ਲੱਗੇ ਹੋਏ ਸੀ, ਦੂਜੀ ਸਾਈਡ ਬਿਜਲੀ ਦੀ ਫਿਟਿੰਗ ਚੱਲ ਰਹੀ ਆ ਤੇ ਇੱਕ ਵਾਸ਼ ਬੇਸਿਨ ਦੀ ਫਿਟਿੰਗ ਵੀ ਕਰਾਉਣੀ ਸੀ ਤੇ ਪਰ ਉਹ ਹਲੇ ਆਏ ਨਹੀਂ ਹੈਗੇ। ਆਹ ਤੁਹਾਨੂੰ ਸ਼ੋਰ ਸੁਣ ਰਿਹਾ ਹੋਣਾ ਪਿੱਛੇ, ਤੇ ਇਸ ਕਰਕੇ ਅੱਜ ਵੀਡੀਓ ਵੀ ਕੋਈ ਖਾਸ ਬਣਾਉਣ ਦਾ ਮੈਨੂੰ ਟਾਈਮ ਨਹੀਂ, ਵੀਡੀਓ ਬਣਾਉਣ ਦਾ ਵੀ ਜੀ ਟਾਈਮ ਨਹੀਂ ਮਿਲ ਰਿਹਾ। ਸੋ ਉਹਦਾ ਕਰਕੇ ਮਤਲਬ ਮੈਂ ਥੋੜ੍ਹੀ ਜਿਹੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੂੰਗੀ, ਸੋ ਉਹਦੇ ਲਈ ਮਾਫ ਕਰਨਾ ਜੀ, ਕਿਉਂਕਿ ਅੱਜ ਸਾਰਾ ਦਿਨ ਹੀ ਕੰਮ ਬਹੁਤ ਜ਼ਿਆਦਾ ਸੀਗਾ ਤੇ ਤਾਂ ਕਰਕੇ ਫਿਰ ਮੈਨੂੰ ਜ਼ਿਆਦਾ ਕੋਈ ਖਾਸ ਟਾਈਮ ਨਹੀਂ ਮਿਲਿਆ। ਤੇ ਇੱਕ ਆਪਣੀ ਬੈੜੀ ਵੀ ਥੋੜ੍ਹੀ ਜਿਹੀ ਢਿੱਲੀ ਸੀਗੀ ਤੇ ਉਹਨੂੰ ਮਤਲਬ ਕਿ ਸਮਝ ਨਹੀਂ ਆ ਰਿਹਾ ਸੀ ਵੀ ਕੀ ਪ੍ਰੋਬਲਮ ਆ, ਤੇ ਡਾਕਟਰ ਆਇਆ ਸੀ, ਟੀਕੇ ਵਗੈਰਾ ਲਗਵਾਏ ਨੇ। ਗਰਮੀ ਜ਼ਿਆਦਾ ਹੋ ਗਈ ਜੀ, ਗਰਮੈਸ਼ ਉਹਨੂੰ ਜ਼ਿਆਦਾ ਹੋ ਗਈ ਕਿਉਂਕਿ ਉਹ ਸੂ ਕੇ ਹਟੀ ਸੀਗੀ ਉਹਦਾ ਕਰਕੇ। ਤੇ ਚਲੋ ਜੀ ਹੁਣ ਆਪਾਂ ਵੀਡੀਓ ਸ਼ੇਅਰ ਸ਼ੁਰੂ ਕਰਦੇ ਹਾਂ ਅੱਗੇ, ਤੇ ਤੁਸੀਂ ਬਣੇ ਰਹੋ ਵੀਡੀਓ ਤੇ ਜੀ ਨਾਲ। ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ। ਤੇ ਮੇਰੇ ਹਸਬੰਡ ਇਸ ਟਾਈਮ ਧਾਰਾਂ ਕੱਢ ਰਹੇ ਆ, ਆਪਾਂ ਤੁਹਾਡੇ ਨਾਲ ਉਹਨਾਂ ਦੀ ਵੀਡੀਓ ਵੀ ਸ਼ੇਅਰ ਕਰਦੇ ਆ। ਤੇ ਬਾਕੀ ਤਾਰਾਂ ਦੀ ਫਿਟਿੰਗ ਹੋ ਰਹੀ ਆ ਬਾਥਰੂਮ ਦੇ ਵਿੱਚ, ਉਹਦੀ ਵੀਡੀਓ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇੱਕ ਗੱਲ ਹੋਰ, ਕਿਉਂਕਿ ਮੈਂ ਕੱਲ੍ਹ ਵੀਡੀਓ ਵਿੱਚ ਪੁੱਛਿਆ ਸੀਗਾ ਹਨਾ ਕਿ ਆਪਾਂ ਕੁਕਿੰਗ ਦਾ ਚੈਨਲ ਬਣਾਈਏ ਤਾਂ ਤੁਸੀਂ ਕੀ ਸਪੋਰਟ ਕਰੋਗੇ, ਤੁਸੀਂ ਸਾਰਿਆਂ ਨੇ ਬਹੁਤ ਸਪੋਰਟ ਦਿਖਾਈ, ਮਤਲਬ ਤੁਸੀਂ ਆਨਸਰ ਕੀਤਾ, ਕਮੈਂਟ ਕੀਤਾ ਹਨਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰਾਨਾ ਜੀ। ਬਸ ਆਪਣਾ ਰਸੋਈ ਦਾ ਕੰਮ ਕੰਪਲੀਟ ਹੋ ਜੇ, ਫਿਰ ਆਪਾਂ ਜਿਹੜਾ ਚੈਨਲ ਹੈ ਮਤਲਬ ਕਿ ਥੋੜ੍ਹਾ ਜਿਹਾ ਬਣਾ ਲਿਆ, ਥੋੜ੍ਹਾ ਜਿਹਾ ਬਣਾਉਣਾ ਬਾਕੀ, ਕਿਉਂਕਿ ਮੈਨੂੰ ਟਾਈਮ ਨਹੀਂ ਥੋੜ੍ਹਾ ਮਿਲ ਰਿਹਾ। ਬਾਕੀ ਤੁਹਾਨੂੰ ਅੱਜ ਮੇਰੀ ਹਾਲਤ ਦੇਖ ਕੇ ਪਤਾ ਚੱਲ ਗਿਆ ਹੋਣਾ, ਅੱਜ ਸਿਰ ਸੁਰ ਵਾਹੁਣ ਦਾ ਵੀ ਇੰਨਾ ਟਾਈਮ ਨਹੀਂ ਮਿਲਿਆ ਜੀ, ਤੇ ਕਿਉਂਕਿ ਦਿਨ ਦੇ ਟਾਈਮ ਕੰਮ ਜ਼ਿਆਦਾ ਸੀਗਾ ਤੇ ਇੱਕ ਲਾਈਟ ਹੈ ਨਹੀਂ ਸੀ, ਉਹਦਾ ਕਰਕੇ ਬਹੁਤ ਪ੍ਰੋਬਲਮ ਆ ਰਹੀ ਸੀ। ਸੋ ਚਲੋ ਜੀ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ। ਆ ਜੀ ਆਪਣੇ ਡੌਗ ਹਰਮਾਨ, ਇਹਨਾਂ ਨੂੰ ਮਤਲਬ ਕਿ ਖਾਣਾ ਪਾਣੀ ਇਹਨਾਂ ਦਾ ਜਿਸ ਸੁਨੇਹਾ ਖਵਾਤਾ, ਇਹਨਾਂ ਨੂੰ ਘੁਮਾ ਰਿਹਾ। ਤੇ ਆਹ ਜਿਹੜਾ ਆਹ ਵਾਲੀ ਫੀਮੇਲ ਡੌਗ ਆ ਜੀ, ਇਹ ਆਪਣੇ ਪਿੰਡ ਦੇ ਵਿੱਚੋਂ ਹੀ ਨੇ ਕੋਈ, ਤੇ ਉਹਨਾਂ ਦਾ ਬੇਟਾ ਬਾਹਰ ਚਲਿਆ ਗਿਆ, ਤਾਂ ਬੜੀ ਪਿਆਰੀ ਹੈ ਜੀ ਇਹ ਵੀ। ਤੇ ਅਰਮਾਨ ਦਾ ਬਹੁਤ ਕਰਦੀ ਆ ਇਹ, ਸ਼ਾਇਦ ਜਿਹੜਾ ਉਹਨਾਂ ਦਾ ਬੇਟਾ ਹਨਾ ਉਹਦੇ ਵੀ ਮਤਲਬ ਦਸਤਾਰ ਬੰਨ੍ਹਦਾ, ਉਹ ਪੱਗ ਬੰਨ੍ਹਦਾ, ਹਰਮਾਨ ਵੀ ਪੱਗ ਬੰਨ੍ਹਦਾ, ਉਹ ਵੀ ਹਾਈਟ ਇੰਨੀ ਕੀ ਹੈ ਤੇ ਉਹ ਵੀ ਅਰਮਾਨ ਕੁ ਜਿੰਨੀ ਪਤਲਾ, ਸ਼ਾਇਦ ਇਹਨੂੰ ਫੀਲ ਹੁੰਦਾ ਵੀ ਉਹਦਾ ਭੁਲੇਖਾ ਪੈਂਦਾ।
ਤੇ ਇਹ ਹੈ ਬੜੀ ਪਿਆਰੀ, ਦਾ ਨਾਮ ਹੈ ਜੀ ਸ਼ੈਲੀ। ਤੇ ਰਮਾਨ ਵੈਸੇ ਤਾਂ ਅਸੀਂ ਮਨਾ ਕਰਿਆ ਸੀਗਾ ਵੀ ਚਲੋ ਦੋ ਬਹੁਤ ਆ, ਪਰ ਇਹ ਕਹਿੰਦਾ ਨਹੀਂ ਮੈਂ ਲੈ ਕੇ ਆਣੀ ਆ। ਸੋ ਆ ਹੋ ਰਹੀ ਹੈ ਜੀ ਇੱਥੇ ਫਿਟਿੰਗ ਬਾਥਰੂਮ ਦੇ ਵਿੱਚ, ਵਾਸ਼ਰੂਮ ਦੇ ਵਿੱਚ ਬਿਜਲੀ ਦੀ। ਤੇ ਉਹ ਸਾਹਮਣੇ ਚਾਦਰਾਂ ਪਈਆਂ ਜੀ, ਉਹ ਜਿਹੜੀ ਸੈਲਫ ਪਾਣੀ ਆ ਉਹਦੇ ਵਾਸਤੇ। ਤੇ ਇੱਥੇ ਜੀ ਇਹ ਕੱਢ ਰਹੇ ਨੇ ਧਾਰ, ਧਾਰ ਇਹੀ ਕੱਢਦੇ ਨੇ ਜੀ, ਮੈਂ ਨਹੀਂ ਕੱਢਦੀ, ਮੈਂ ਸਿਰਫ ਵੈਸੇ ਹੀ ਸੰਭਾਲਦੀ ਹਾਂ। ਸੰਨੀ ਵਗੈਰਾ ਕਰ ਲਈਦੇ ਆ, ਪਾਣੀ ਪਿਆ ਦਈਦਾ, ਫੀਡ ਪਾ ਦਈਦੀ ਆ, ਗੋਹਾ ਵਗੈਰਾ ਸੁੱਟ ਦਈਦਾ, ਵੈਸੇ ਸਾਂਭ ਸੰਭਾਲ ਕਰ ਲਈਦੀ ਆ, ਲੇਕਿਨ ਧਾਰ ਨਹੀਂ ਮੈਨੂੰ ਕੱਢਣੀ ਆਉਂਦੀ ਕਿਉਂਕਿ ਮੈਨੂੰ ਬੈੜੀਆਂ ਤੋਂ ਡਰ ਲੱਗਦਾ ਜੀ ਵੀ ਇਹ ਲੱਤ ਮਾਰਦੀਆਂ ਨੇ। ਤੇ ਜਿਹੜੀ ਆਹ ਵਾਲੀ ਬੈੜੀ ਹੈ ਜੀ, ਇਹੀ ਆਪਣੀ ਅੱਜ ਥੋੜ੍ਹੀ ਜਿਹੀ ਬਿਮਾਰ ਹੈ, ਪਤਾ ਨਹੀਂ ਇਹਨੂੰ ਹੁਣ ਬੁਖਾਰ, ਇਹਨਾਂ ਨੂੰ ਕਿਹਾ ਸੀ ਮੈਂ ਕਿਹਾ ਡਾਕਟਰ ਨੂੰ ਬੁਲਾ ਲਓ ਵੀ ਬੁਖਾਰ ਵਗੈਰਾ ਚੈੱਕ ਕਰਾ ਲੈਂਦੇ ਹਾਂ। ਤੇ ਥੋੜ੍ਹੀ ਸੁਸਤ ਹੈ ਸਵੇਰ ਦੀ ਅੱਜ ਇਹ। ਤੇ ਜਿਹੜੀ ਆਹ ਵਾਲੀ ਬੈੜੀ ਹੈ ਜੀ, ਇਹਦਾ ਪੈਰ ਦੁਖਣਾ ਆ ਗਿਆ ਅੱਜ ਫੇਰ। ਤੇ ਹੁਣ ਇਹਨੂੰ ਅਸੀਂ ਬਾਹਰ ਕੱਚੇ ਦੇ ਵਿੱਚ ਬੰਨ੍ਹ ਦੇਵਾਂਗੇ। ਤੇ ਇਹ ਪਤਾ ਨਹੀਂ ਇਹਨੂੰ ਕੀ ਪ੍ਰੋਬਲਮ ਆ ਜੀ, ਇਹ ਕੱਚੇ ਦੇ ਵਿੱਚ ਇਹਨੂੰ ਜ਼ਰੂਰੀ ਆ ਬੰਨ੍ਹਣਾ, ਨਹੀਂ ਇਹਦੇ ਪੈਰਾਂ 'ਚ ਪੈਰ ਪੱਕ ਜਾਂਦਾ ਉਹ ਪਿਛਲਾ। ਤੇ ਤਾਂ ਕਰਕੇ ਫਿਰ
ਪਈਆਂ ਵੀ ਹੋਣਗੀਆਂ ਕਿਤੇ, ਮਹਿੰਗੀ ਗੋਲੀ ਦੀ।
ਕਾਹਦੀਆਂ ਖਵਾਉਣੀਆਂ ਪੈਣਗੀਆਂ?
ਗੋਲੀਆਂ ਆਉਂਦੀਆਂ ਹੁੰਦੀਆਂ ਨੇ, ਵੱਡੀਆਂ ਵੱਡੀਆਂ, ਏਡੀ ਏਡੀਆਂ ਗੋਲੀਆਂ ਹੁੰਦੀਆਂ ਨੇ।
ਇੱਧਰ ਆ ਲੱਗੀ ਹੋਈ ਹੈ ਜੀ ਖੇਲਣ, ਤੁਸੀਂ ਦੇਖ ਸਕਦੇ ਹੋ ਬਹੁਤ ਸ਼ਰਾਰਤਾਂ ਕਰ ਰਹੀ ਹੈ ਇਹ। ਇਹ ਸਭ ਤੋਂ ਸ਼ਰਾਰਤੀ ਹੈ ਜੀ ਘਰ ਦੇ ਵਿੱਚ, ਮਤਲਬ ਇਹਨਾਂ ਦੋਨਾਂ ਕੁੱਤਿਆਂ ਚੋਂ ਇਹ ਵਾਲੀ ਜਿਹੜੀ ਹੈਗੀ ਹੈ ਫੀਮੇਲ ਡੌਗ, ਇਹ ਜ਼ਿਆਦਾ ਸ਼ਰਾਰਤਾਂ ਕਰਦੀ ਹੈ। ਇਹ ਬਾਹਰੋਂ ਵੀ ਕੋਈ ਵੀ ਚੀਜ਼ ਉਹ ਚੱਕ ਕੇ ਅੰਦਰ ਫਟਾਫਟ ਭੱਜ ਜਾਣਾ ਇਹਨੇ। ਇਹ ਹਮੇਸ਼ਾ ਖੁਸ਼ ਰਹਿੰਦੀ ਆ ਹਮੇਸ਼ਾ। ਤੇ ਆਹ ਜੀ ਕੱਪੜੇ ਪਏ ਨੇ ਜਿਹੜੇ ਇਹਨਾਂ ਦੇ ਪਿੰਜਰੇ ਦੇ ਆਪਾਂ ਆਲੇ ਦੁਆਲੇ ਲਗਾਉਂਦੇ ਹੁੰਦੇ, ਠੰਡ ਦੇ ਵਿੱਚ ਵੀ ਲਗਾ ਦਿੰਦੇ ਆ। ਹੁਣ ਇਹ ਆਪਾਂ ਧੋ ਕੇ ਜਾਣੀ ਕਿ ਉੱਤੇ ਰੱਖ ਦਾਂਗੇ, ਕਿਉਂਕਿ ਹਾਲੇ ਮੈਨੂੰ ਟਾਈਮ ਨਹੀਂ ਮਿਲ ਰਿਹਾ ਉਹਦਾ ਕਰਕੇ। ਫਿਰ ਇੱਕ ਉਹੜਾ ਉਹ ਪਰਲੀ ਸਾਈਡ ਲਗਾਇਆ ਹੋਇਆ ਵੀ ਧੁੱਪ ਤੋਂ। ਇਹ ਵੈੜੀ ਜੀ ਆਪਣੀ ਸੂਣ ਵਾਲੀ ਹੈ, ਗੱਭਣ ਹੈ, ਮਤਲਬ ਇਹ ਹੁਣ ਥੋੜ੍ਹਾ ਹੀ ਦੁੱਧ ਦਿੰਦੀ ਹੈ, ਕੁਛ ਕੁ ਮਹੀਨੇ ਰਹਿ ਗਏ ਜਿਹਦੇ ਸੂਣ ਦੇ। ਆਹ ਦੇਖ ਸਕਦੇ ਹੋ ਜੀ ਇੱਥੇ ਫਰਸ਼ ਵਗੈਰਾ ਤਾਂ ਆਪਣੀ ਪਾਈ ਹੋਈ ਆ, ਮਤਲਬ ਬਜਰੀ ਵਗੈਰਾ ਪਾਈ ਹੋਈ ਆ। ਤੇ ਬਾਕੀ ਜਿਹੜਾ ਉੱਪਰ ਮਤਲਬ ਕਿ ਆਪਾਂ ਕਹਿੰਦੇ ਹਾਂ ਨਾ ਵੀ ਸਫਾਈ, ਤੇਲ ਪਾ ਕੇ ਜਿਹੜਾ ਉਹ ਇੱਕ ਮੁਗਲੈਲ ਇੱਕ ਡੀਜ਼ਲ, ਉਹ ਬਾਅਦ 'ਚੋਂ ਫੇਰਨਗੇ, ਕਿਉਂਕਿ ਸੈਲਫ ਬਣਾਉਣੀ ਆ, ਫਿਰ ਸੈਲਫ ਦੇ ਕਰਕੇ ਉਹ ਕਹਿੰਦੇ ਵੀ ਥੱਲੇ ਨੀਚੇ ਗੰਦ ਮੰਦ ਗਿਰੂਗਾ ਇਹਦਾ। ਤੇ ਆਹ ਤੁਸੀਂ ਦੇਖ ਸਕਦੇ ਹੋ ਪਹਿਲਾਂ ਝੀਰੀ ਜੀ ਉੱਪਰ ਲੱਗੀ ਹੋਈ ਆ, ਉੱਪਰ ਵਾਲੀ, ਫਿਰ ਇਹ ਨੀਚੇ ਲਗਾਈ ਆ, ਕਿਉਂਕਿ ਜਿਹੜੀ ਉੱਪਰ ਵਾਲੀ ਆ ਉਹ ਮਿਸਤਰੀ ਜਿਹੜੇ ਪਹਿਲਾਂ ਸੀਗੇ ਉਹਨਾਂ ਨੇ ਗਲਤ ਲਗਾਤੀ, ਉੱਚੀ ਕਰਤੀ ਤੇ ਜ਼ਿਆਦਾ ਉੱਚੀ ਹੋ ਰਹੀ ਸੀ, ਤੇ ਫਿਰ ਆਪਾਂ ਥੋੜ੍ਹੀ ਜਿਹੀ ਨੀਵੀਂ ਰਖਵਾਈ ਆ ਹੁਣ, ਤੇ ਫਿਰ ਨੀਵੀਂ ਝੀਰੀ ਲਗਾਈ ਆ। ਆਹ ਜਿਹੜੇ ਕੋਨੇ 'ਚ ਜਗ੍ਹਾ ਰੱਖੀ ਹੈ ਤਾਂ ਤੁਹਾਨੂੰ ਪਤਾ ਹੀ ਦੱਸਿਆ ਸੀ ਪਹਿਲਾਂ ਫਰਿੱਜ ਵਾਸਤੇ ਆ। ਤੇ ਆਹ ਬਿਜਲੀ ਦੀ ਫਿਟਿੰਗ ਜੀ ਇਹ ਵੈਸੇ ਬਾਹਰ ਚੱਲ ਰਹੀ ਹੈ, ਇਹ ਫਿਟਿੰਗ ਵੀ ਕਰਨੀ ਆ, ਇਹ ਫਿਰ ਤਾਂ ਕਰਕੇ ਕਿਉਂਕਿ ਇੱਥੇ ਉਹ ਕੰਮ ਕਰ ਰਹੇ ਸੀ ਤਾਂ ਕਰਕੇ ਫਿਰ ਉਹਨਾਂ ਨੇ ਨਹੀਂ ਹਾਲੇ ਕਰੀ। ਇਹ ਕੱਲ੍ਹ ਨੂੰ ਕਰ ਦੇਣਗੇ, ਨਹੀਂ ਸ਼ਾਇਦ ਹੁਣ ਕਰਕੇ ਜਾਣ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਇੱਥੋਂ ਆਹ ਸਾਰੀ ਜਿਹੜੀ ਹੈਗੀ ਆ ਦੁਬਾਰਾ ਲਾਈ ਆ ਝੀਰੀ, ਜਿਹੜੀ ਉੱਪਰ ਵਾਲੀ ਆ ਉੱਪਰ ਤੁਸੀਂ ਦੇਖ ਸਕਦੇ ਹੋ ਵੀ ਉੱਪਰ ਲੱਗੀ ਹੋਈ ਹੈ। ਇਹਨੂੰ ਸਾਰੇ ਨੂੰ ਹੁਣ ਉਹ ਭਰਨਗੇ ਕੱਲ੍ਹ ਨੂੰ ਸੀਮੈਂਟ ਦੇ ਨਾਲ, ਇਹਨੂੰ ਬੰਦ ਕਰ ਦੇਣਗੇ। ਤੇ ਜਿਹੜੀ ਥੱਲੇ ਵਾਲੀ ਆ ਥੋੜ੍ਹੀ ਜਿਹੀ ਸੈਲਫ ਨੀਵੀਂ ਰੱਖੀ ਆ, ਪਰ ਜ਼ਿਆਦਾ ਉੱਚੀ ਹੋ ਰਹੀ ਸੀ। ਇੱਕ ਕਾਰਨ ਇਹ ਵੀ ਹੈ ਜੀ, ਜਿਹੜੀ ਇਹ ਖਿੜਕੀ ਸਾਹਮਣੇ ਤੁਸੀਂ ਦੇਖ ਸਕਦੇ ਹੋ, ਫਿਰ ਜਿਹੜੀ ਉਹ ਪਹਿਲੀ ਝੀਰੀ ਸੀ ਉਹ ਇੱਥੋਂ ਤੱਕ ਆ ਰਹੀ ਸੀ, ਇਹਦੇ ਤੱਕ, ਤੇ ਫਿਰ ਇਹਦੇ ਵਿੱਚ ਜਿਹੜੇ ਸਰੀਏ ਲਗਾ ਕੇ ਮਤਲਬ ਸੈਲਫ ਬਣਾਉਣੀ ਸੀ ਉਹਦੇ 'ਚ ਪ੍ਰੋਬਲਮ ਆ ਰਹੀ ਸੀ, ਤਾਂ ਕਰਕੇ ਫਿਰ ਥੋੜ੍ਹਾ ਜਿਹਾ ਉਹਦਾ ਕਰਕੇ ਵੀ ਨੀਵੀਂ ਰੱਖੀ ਆ। ਤੇ ਜਿੰਨਾ ਫਿਰ ਇਹ ਆਪਾਂ ਉਨੀ ਕੁ ਰਖਵਾਈ ਆ ਜੀ, ਜਿੰਨਾ ਕੁ ਆਪਣਾ ਟੇਬਲ ਤੁਸੀਂ ਦੇਖਿਆ ਗਾ ਉੱਧਰ, ਜਿੰਨਾ ਕੁ ਟੇਬਲ ਦੀ ਉਚਾਈ ਆ ਤੇ ਉਨੀ ਕੁ ਉਚਾਈ ਆਪਾਂ ਰਖਾਈ ਆ, ਉਹਦੀ ਉਚਾਈ ਠੀਕ ਆ, ਹਾਈਟ ਥੱਲਿਓਂ ਤੇ ਜ਼ਿਆਦਾ ਨਹੀਂ ਹੈਗੀ। ਤੇ ਫਿਰ ਇਹ ਜਿਹੜੀ ਪਹਿਲਾਂ ਇਹਨਾਂ ਨੇ ਝਿਰੀ ਲਗਾਈ ਹੋਈ ਸੀ, ਆਹ ਤੁਸੀਂ ਦੇਖ ਸਕਦੇ ਹੋ, ਇਹ ਜ਼ਿਆਦਾ ਉੱਚੀ ਹੋ ਗਈ ਸੀ। ਆਹ ਉੱਪਰ ਵਾਲੀ ਉਹ ਹੈਗੀ, ਆਹ ਥੱਲੇ ਜਿਹੜੇ ਨਿਸ਼ਾਨ ਲੱਗੇ ਹੋਏ ਨੇ, ਇਹਨਾਂ ਨੇ ਨਵਾਂ ਦੁਬਾਰਾ ਤੋਂ ਨਵੀਂ ਜਿਹੜੀ ਹੈ ਨਾਪ ਲੈ ਕੇ ਉਹ ਗਈ ਆ। ਤੇ ਇਹ ਤੁਸੀਂ ਦੇਖ ਸਕਦੇ ਹੋ ਲਾਈਨ ਸਾਹਮਣੇ ਤੁਹਾਨੂੰ ਦਿਖਦੀ ਆ, ਇਹ ਧੁਰ ਤੱਕ ਲਾਉਣੀ ਆ ਇਹਨਾਂ ਨੇ, ਇੱਥੋਂ ਤੱਕ ਆ ਗੇਟ ਤੱਕ, ਇੱਥੋਂ ਤੱਕ ਜੀ। ਤੇ ਕਿਉਂਕਿ ਆਪਾਂ ਗੇਟ ਜਿਹੜਾ ਜਾਲੀ ਦਾ ਲਗਵਾਉਣਾ ਤੇ ਜਾਲੀ ਦਾ ਗੇਟ ਜਿਹੜਾ ਆਪਣਾ ਬਾਹਰ ਨੂੰ ਖੋਲ੍ਹਣਾ, ਲੱਕੜ ਦਾ ਗੇਟ ਆਪਾਂ ਹਲੇ ਨਹੀਂ ਲਗਵਾ ਰਹੇ, ਕਿਉਂਕਿ ਜਾਲੀ ਦੇ ਗੇਟ ਦੇ ਵਿੱਚ ਸ਼ਹਿਰਾਂ ਦੇ ਵਿੱਚ ਹੁੰਦਾ ਨਾ, ਜਾਲੀ ਵਾਲੇ ਗੇਟ ਦੇ ਅੰਦਰਲੇ ਸਾਈਡ ਪਰਦਾ ਲੱਗ ਜਾਂਦਾ, ਆਪਾਂ ਪਰਦਾ ਲਗਾ ਲਾਂਗੇ ਗੇਟ ਦੇ ਨਾਲ ਹੀ। ਤੇ ਛੋਟੇ ਜਿੰਨਾ ਕੁ ਜਾਲੀ ਦਾ ਸਾਈਜ਼ ਹੋਊ ਉਨੇ ਉਨੇ ਕੁ ਪਰਦੇ ਬਣਾ ਕੇ ਲਾ ਲਾਂਗੇ, ਵੀ ਜੇ ਕਦੇ ਹਵਾ ਵਗੈਰਾ ਆਉਂਦੀ ਆ ਤਾਂ ਪਰਦੇ ਲਗਾ ਲਿਆ ਕਰਾਂਗੇ, ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਫਰਸ਼ ਵਗੈਰਾ ਵਧੀਆ ਪੈ ਗਿਆ, ਖੁੱਲ੍ਹਾ ਡੁੱਲ੍ਹਾ ਹੋ ਗਿਆ। ਤੇ ਜਿਹੜੀ ਫਰਸ਼ ਦੀ ਜਿਹੜੀ ਢਾਲ ਹੈ ਜੀ, ਉਹ ਰੱਖੀ ਆ ਪਾਈਪ ਦੀ ਸਾਈਡ, ਕਿਉਂਕਿ ਤਾਂ ਕਿ ਜਦੋਂ ਆਪਾਂ ਰਸੋਈ ਧੋਣੀ ਵੀ ਹੋਵੇ ਇਕੱਲੀ, ਤਾਂ ਫਿਰ ਜਿਹੜਾ ਪਾਣੀ ਆ ਉਹ ਸਿੱਧਾ ਉਸ ਪਾਈਪ ਦੇ ਵਿੱਚ ਜਾਵੇ, ਬਾਹਰ ਨੂੰ ਪਾਣੀ ਨਾ ਜਾਵੇ। ਤੇ ਬਾਕੀ ਜਦੋਂ ਫਿਰ ਮੂਹਰੇ ਆਪਣੀ ਲੌਬੀ ਵੱਧ ਗਈ ਜੀ, ਜਦੋਂ ਬਾਹਰਲੀ ਸਾਈਡ ਉੱਧਰ ਨੂੰ ਲੌਬੀ ਵਧਾਉਣੀ ਆ, ਸਰੀਏ ਰੱਖੇ ਹੋਏ ਨੇ ਤਾਂ ਤੁਸੀਂ ਦੇਖਿਆ ਵਿਆ, ਤਾਂ ਫਿਰ ਜਿਹੜੀ ਇਹ ਸਾਹਮਣੇ ਵਾਲੀ ਕੰਧ ਆ ਇਹ ਆਪਾਂ ਚੱਕ ਦੇਣੀ ਆ, ਤੇ ਜਿਹੜੀ ਇਹ ਵਾਲੀ ਕੰਧ ਆ ਇਹ ਵੀ ਚੱਕੀ ਜਾਣੀ ਆ। ਤੇ ਕਿਉਂਕਿ ਇਸੇ ਕਰਕੇ ਉੱਪਰ ਤੁਸੀਂ ਦੇਖ ਸਕਦੇ ਹੋ ਆਪਾਂ ਬੀਮ ਵਗੈਰਾ ਪਹਿਲਾਂ ਹੀ ਪਵਾਏ ਹੋਏ ਨੇ, ਤਾਂ ਕਿ ਜਿਹੜਾ ਛੱਤ ਦਾ ਭਾਰ ਹੈ ਤੇ ਉਹ ਫਿਰ ਕੋਈ ਪ੍ਰੋਬਲਮ ਨਾ ਆਵੇ। ਇਹ ਇੱਥੇ ਵੀ ਬੀਮ ਪਿਆ ਹੋਇਆ ਜੀ, ਇੱਥੇ ਹੁਣ ਦਿਖਦਾ ਨਹੀਂ ਹੈ, ਤੇ ਪਰ ਤੁਹਾਨੂੰ ਮੈਂ ਦਿਖਾਉਂਦੀ ਹਾਂ ਬਾਹਰਲੀ ਸਾਈਡ ਤੋਂ। ਆਹ ਦੇਖੋ ਜੀ, ਆਹ ਉਹ ਬੀਮ, ਤਾਂ ਕਰਕੇ ਫਿਰ ਆਪਾਂ ਉਹ ਜਿਹੜੀ ਇਹ ਸਾਹਮਣੇ ਵਾਲੀ ਕੰਧ ਆ ਫਿਰ ਇਹ ਬਾਅਦ ਚੋਂ ਚੱਕ ਦਾਂਗੇ, ਫਿਰ ਓਪਨ ਰਸੋਈ ਬਣ ਜੂਗੀ ਜੀ ਬਹੁਤ ਸੋਹਣੀ। ਆਹ ਤੁਸੀਂ ਦੇਖ ਸਕਦੇ ਹੋ ਜੀ ਆਪਣੀ ਰੂੜੀ ਜਿਹੜੀ ਅੱਧੀ ਚੱਕੀ ਗਈ ਆ। ਤੇ ਅੱਜ ਤਾਂ ਵੀ ਥੋੜਾ ਮੈਨੂੰ ਵੀਡੀਓ ਬਣਾਉਣ ਦਾ ਟਾਈਮ ਨਹੀਂ ਮਿਲਿਆ, ਕਿਉਂਕਿ ਇੱਧਰ ਇਹ ਵੀ ਕੰਮ ਚੱਲ ਰਿਹਾ ਸੀਗਾ ਤੇ ਮੈਂ ਬਾਹਰ ਆ ਕੇ ਵੀਡੀਓ ਵੀ ਨਹੀਂ ਸੀ ਬਣਾ ਸਕਦੀ, ਤੇ ਅੰਦਰ ਸ਼ੋਰ ਸ਼ਰਾਬਾ ਬਹੁਤ ਹੋ ਰਿਹਾ ਸੀ, ਤਾਂ ਵੀ ਵੀਡੀਓ ਨਹੀਂ ਬਣਾ ਸਕਦੀ ਸੀ ਮੈਂ। ਤੇ ਇਹ ਚੱਕੀ ਹੈ ਜੀ ਆਪਣੇ ਉੱਧਰਲੇ ਘਰ ਵਾਲਿਆਂ ਨੇ, ਕਿਉਂਕਿ ਉਹਨਾਂ ਤੋਂ ਇਹਨਾਂ ਨੇ ਪਹਿਲਾਂ ਕੁਛ ਟਰਾਲੀਆਂ ਲੈਤੀਆਂ ਸੀ, ਉਹਦਾ ਕਰਕੇ ਫਿਰ ਚੁਕਵਾਤੀ, ਤੇ ਕੁਛ ਕੁ ਫਿਰ ਆਪਾਂ ਰੱਖ ਲਿਆ, ਕਿਉਂਕਿ ਆਪਾਂ ਵੀ ਪਾਉਣਾ ਗਾ ਉੱਧਰ ਜ਼ਮੀਨ ਦੇ ਵਿੱਚ ਜਿੱਥੇ ਆਪਣੀ ਕਣਕ ਬੀਜੀ ਹੋਈ ਆ, ਕਿਉਂਕਿ ਪਿਛਲੀ ਵਾਰ ਰੇਹ ਪਾਇਆ ਸੀ, ਬਹੁਤ ਸੋਹਣੀ ਕਣਕ ਹੋਈ ਆ। ਤੇ ਇੱਧਰ ਇਹਨਾਂ ਨੇ ਤਾਂ ਤੁਸੀਂ ਦੇਖ ਸਕਦੇ ਇਹਨਾਂ ਨੇ ਤਾਂ ਪਾ ਲਿਆ ਗਾ, ਤੇ ਆਪਾਂ ਨੂੰ ਹਲੇ ਆਪਾਂ ਤਾਂ ਹਲੇ ਕਣਕ ਵੱਢਣੀ ਆ, ਕਿਉਂਕਿ ਆਪਣੀ ਕਣਕ ਹੈਗੀ ਥੋੜ੍ਹੀ ਜਿਹੀ ਕੱਚੀ, ਤੇ ਉਹਦਾ ਕਰਕੇ। ਬਾਕੀ ਇੱਧਰ ਇਹਨਾਂ ਦੀ ਤੁਸੀਂ ਦੇਖ ਸਕਦੇ ਇਹਨਾਂ ਦੀ ਪੱਕੀ ਪਈ ਆ ਕਣਕ, ਬਟ ਇਹਨਾਂ ਨੇ ਫਿਰ ਵੀ ਪਤਾ ਨਹੀਂ ਕਿਉਂ ਨਹੀਂ ਵੱਢੀ ਹਲੇ ਤੱਕ। ਤੇ ਅੱਜ ਆਪਣੀਆਂ ਵੱਛੀਆਂ ਵੀ ਹਲੇ ਆਹ ਖੜੀਆਂ ਗੀਆਂ, ਕਿਉਂਕਿ ਉਹ ਧਾਰਾਂ ਕੱਢ ਰਹੇ ਨੇ, ਉਹਨਾਂ ਟਾਈਮ ਆਪਾਂ ਸੰਨੀ ਨਹੀਂ ਕਰ ਸਕਦੇ, ਤੇ ਤਾਂ ਕਰਕੇ ਫਿਰ ਇਹ ਬਾਹਰ ਖੜੀਆਂ। ਹਾਂਜੀ ਲਓ ਜੀ, ਆਪਣਾ ਜਿਹੜੇ ਬਿਜਲੀ ਦੇ ਫਿਟਿੰਗ ਵਾਲੇ ਮਿਸਤਰੀ ਆ ਉਹ ਚਲੇ ਗਏ ਨੇ, ਕਿਉਂਕਿ ਕਾਰਨ ਇਹ ਆ ਵੀ ਇਹਦੀ ਫਿਟਿੰਗ ਤਾਂ ਉਹ ਕਰ ਗਏ ਨੇ, ਵਿੱਚ ਤਾਰਾਂ ਵਗੈਰਾ ਪਾ ਗਏ ਨੇ, ਤੇ ਬਾਕੀ ਹੁਣ ਤਾਂ ਚਲੇ ਗਏ ਕਿਉਂਕਿ ਰਸੋਈ ਦਾ ਜਿਹੜਾ ਕੰਮ ਕਰਨਾ, ਤੇ ਉਹ ਕਹਿੰਦੇ ਵੀ ਉਹਦੇ ਨਾਲ ਇਹਦਾ ਕਨੈਕਸ਼ਨ ਜੋੜਨਾ ਗਾ, ਤੇ ਵੀ ਉਹ ਕਹਿੰਦੇ ਹੁਣ ਆਪਾਂ ਕੱਲ੍ਹ ਨੂੰ ਕਰਾਂਗੇ, ਕਿਉਂਕਿ ਥੋੜ੍ਹਾ ਹਨੇਰਾ ਵੀ ਹੋ ਗਿਆ।
ਤੇ ਬਾਕੀ ਮਾਫ ਕਰਿਓ ਜੀ, ਅੱਜ ਆਪਾਂ ਕੋਈ ਖਾਸ ਵੀਡੀਓ ਨਹੀਂ ਤੁਹਾਡੇ ਨਾਲ ਬਣਾ ਸਕੇ। ਬਸ ਇਹੀ ਵੀਡੀਓ ਹਨਾ ਅੱਜ ਸ਼ੇਅਰ ਕਰ ਰਹੇ ਹਾਂ, ਕਿਉਂਕਿ ਅੱਜ ਟਾਈਮ ਹੀ ਨਹੀਂ ਮਿਲਿਆ ਬਿਲਕੁਲ ਵੀ। ਟਾਈਮ ਕੰਮ ਬਹੁਤ ਜ਼ਿਆਦਾ ਚੱਲ ਰਿਹਾ ਸੀ। ਬਾਹਰ ਵੀ ਤੁਹਾਨੂੰ ਦਿਖਾਇਆ ਵੀ ਰੇਹ ਚੱਕ ਰਹੇ ਸੀਗੇ ਤੇ ਉਹਦਾ ਕਰਕੇ ਮੈਂ ਬਾਹਰ ਵੀ ਵੀਡੀਓ ਨਹੀਂ ਸੀ ਬਣਾ ਸਕਦੀ, ਤੇ ਅੰਦਰ ਆਪਣੇ ਤੇ ਅੰਦਰ ਸ਼ੋਰ ਸ਼ਰਾਬਾ ਬਹੁਤ ਜ਼ਿਆਦਾ ਸੀ, ਉਹਦਾ ਕਰਕੇ ਨਹੀਂ ਵੀਡੀਓ ਬਣਾ ਸਕੀ। ਤੇ ਬਾਕੀ 2 ਦਿਨ ਦਾ, 2-3 ਦਿਨ ਦਾ ਹੀ ਕੰਮ ਆ ਜੀ ਆਪਣਾ, ਫਿਰ ਕੰਪਲੀਟ ਹੋ ਜਾਊਗਾ ਤੇ ਫਿਰ ਕੋਈ ਪ੍ਰੋਬਲਮ ਨਹੀਂ। ਫਿਰ ਆਪਾਂ ਵਧੀਆ ਵਧੀਆ ਵੀਡੀਓਜ਼ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਫਿਰ ਇੱਕ ਦੋ ਜਗ੍ਹਾ ਸੋਚਿਆ ਵੀ ਆ ਸੰਡੇ ਵਗੈਰਾ ਨੂੰ ਵੀ ਜਾ ਕੇ ਵੀ ਤੁਹਾਡੇ ਲਈ ਵੀਡੀਓਜ਼ ਬਣਾ ਕੇ ਲੈ ਕੇ ਆਵਾਂਗੇ, ਤੇ ਫਿਰ ਤੁਹਾਨੂੰ ਵਧੀਆ ਵਧੀਆ ਵੀਡੀਓਜ਼ ਆਪਾਂ ਸ਼ੇਅਰ ਕਰਿਆ ਕਰਾਂਗੇ ਜੀ। ਬਸ ਇੱਕ ਦੋ ਦਿਨ ਦੀ ਆਪਣੀ ਜਿਹੜੀ ਮੁਸ਼ਕਿਲ ਆ ਰਹਿ ਗਈ ਆ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਤੇ ਵੀਡੀਓ ਚੰਗੀ ਲੱਗੀ ਹੋਵੇ ਜੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਚਲੋ ਜੀ, ਮਿਲਦੇ ਹਾਂ ਹੁਣ ਆਪਣੀ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।